ਬੀਤੇ ਦਿਨੀਂ ਪਿੰਡ ਸਾਰੰਗੜੇ ਦੇ ਦਲਿਤ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਵਾਲੇ ਧਨਾਢ ਲੋਕਾਂ ਦੀ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਪੁਲਿਸ ਥਾਣਾ ਲੋਪੋਕੇ ਦਾ ਘਿਰਾਓ ਕਰਕੇ ਨਾਅਰੇਬਾਜ਼ੀ ਕੀਤੀ ਤੇ ਰੋਡ ਜਾਮ ਕੀਤੇ ਤੇ ਜਲਦ ਤੋਂ ਜਲਦ ਉਕਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ ਤੇ ਹਲਕਾ ਇੰਚਾਰਜ ਸੋਨੀਆ ਮਾਨ ਦਾ ਪੁਤਲਾ ਵੀ ਫੂਕਿਆ ਗਿਆ। ਡੀਐਸਪੀ ਰਾਜਾਸਾਂਸੀ ਦੇ ਭਰੋਸੇ ਤੋਂ ਬਾਅਦ ਇਹ ਧਰਨਾ ਸਮਾਪਤ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਦੋਸ਼ੀ ਜਲਦ ਹੀ ਗ੍ਰਿਫਤਾਰ ਕਰ ਲਏ ਜਾਣਗੇ।
ਪਾਸ਼ੋ ਇਹਨਾਂ ਨੇ ਕੀ ਕੀਤਾ ਵਾ, ਪ੍ਰਸ਼ਾਸਨ ਨੇ ਪਰਚਾ ਕਰ ਦਿੱਤਾ ਵਾ, ਪਰ ਬੰਦਾ ਕੋਈ ਅਰੈਸਟ ਨਹੀਂ ਕੀਤਾ, ਕਿਉਂਕਿ ਇੱਕ ਤੇ ਉਹ ਹੈ ਸਰਪੰਚ ਆ, ਇੱਕ ਉਹ ਹੈ ਆਮ ਪਾਰਟੀ ਦਾ, ਸਰਕਾਰ ਦਾ ਮੌਜੂਦੇ ਦਾ, ਤੇ ਉਹਦੇ 'ਚ ਜਿਹੜਾ ਵਾ ਅਰੈਸਟ ਨਹੀਂ ਕਰ ਰਹੇ। ਇੱਕ ਉਹਨਾਂ ਨਜਾਇਜ਼ ਜਿਹੜੀਆਂ ਗੋਲੀਆਂ ਚਲਾਈਆਂ, ਠੀਕ ਹੈ ਜੀ, ਉਹ ਸਾਡੇ ਕੋਲ ਵੀਡੀਓ ਸਬੂਤ ਸਾਰਾ ਕੁਝ, ਉਹ ਅਸੀਂ SHO ਸਾਹਿਬ ਨੂੰ ਦਿਖਾ ਦਿੱਤਾ ਸਾਰਾ ਕੁਝ ਜੀ। ਤੇ ਉਹ ਜਿਹੜਾ ਵਾ ਹੁਣ ਅਸੀਂ SHO ਸਾਹਿਬ ਨੂੰ ਇਹ ਗੱਲ ਕਹੀ ਆ ਵੀ ਜਾਂ ਤੇ ਭਾਈ ਸਾਹਿਬ ਜੀ ਤੂੰ ਉਹਨਾਂ ਦੇ ਬੰਦੇ ਲਿਆਏ ਆ ਫੜ ਕੇ ਅਰੈਸਟ ਕਰ ਲਾ, ਠੀਕ ਆ, ਕਿਉਂਕਿ ਵੇਖੋ ਜਾਂ ਤੇ ਹਥਿਆਰ ਇਹ ਲੈ ਆਉਣ ਤੇ ਸਾਨੂੰ ਪਤਾ ਲੱਗੇ ਲਾਇਸੈਂਸੀ ਆ, ਉਹ ਹਥਿਆਰ ਸਾਨੂੰ ਨਹੀਂ ਪਤਾ ਉਹ ਨਜਾਇਜ਼ ਆ ਕਿ ਜਾਇਜ਼ ਆ। ਉਹ ਜਿਹੜੇ ਆ ਉਹਦੇ ਨਾਲ ਗੋਲੀਆਂ ਚਲਾ ਰਹੇ ਆ ਤੇ ਨਾ ਉਹਨਾਂ ਬੰਦੇ ਅਰੈਸਟ ਕੀਤੇ ਆ ਤੇ ਨਾ ਹੀ ਮਤਲਬ ਜਿਹੜਾ ਵਾ ਉਹਨਾਂ ਨੇ ਇੱਕ ਪਰਚਾ ਕੱਟ ਕੇ ਤੇ ਇੱਕ ਜਿਹੜੀ ਆ ਖਾਨਾ ਪੂਰਤੀ ਕਰ ਦਿੱਤੀ ਆ ਵੀ ਜਿਹੜਾ ਅਸੀਂ ਪਰਚਾ ਕਰ ਦਿੱਤਾ ਵਾ ਤੇ ਅਰੈਸਟ ਕਰ ਲਾਂਗੇ ਜੇ ਸਾਨੂੰ ਮਿਲ ਨਹੀਂ ਰਹੇ। ਕਿਉਂਕਿ ਇਹਨਾਂ ਨੂੰ ਕਿਹਾ ਵੀ ਅਸੀਂ ਮਿਲਣੇ ਜਾਂ ਨਹੀਂ ਮਿਲਣੇ ਉਹ ਸਾਡੀ ਸਿਰਦਰਦੀ ਨਹੀਂ, ਉਹ ਤੁਹਾਡੀ ਆ। ਉਹਨਾਂ ਨੂੰ ਤੁਸੀਂ ਸਾਨੂੰ ਪਤਾ ਹੋਵੇ ਸਰਕਾਰ ਜਦੋਂ ਗੌਰ, ਇਹਨੂੰ ਕਹਿੰਦੇ ਗੌਰਮੈਂਟ, ਤੇ ਜੇ ਗੌਰ ਕਰੇ ਤੇ ਮਿੰਟ ਦੇ ਵਿੱਚ ਜਿਹੜਾ ਵਾ ਸਾਰਾ ਕੰਮ ਕਰ ਲੈਂਦੀ ਆ, ਠੀਕ ਆ। ਇਹ ਕਰਕੇ ਅਸੀਂ ਜਿਹੜਾ ਵਾ ਇਹਨਾਂ ਦਾ ਅੱਜ ਜਿਹੜਾ ਵਾ ਘਿਰਾਓ ਥਾਣੇ ਦਾ ਕੀਤਾ।
ਹੁਣ SHO ਸਾਹਿਬ ਤੁਹਾਨੂੰ ਮਿਲੇ ਆ, ਕੀ ਵਿਸ਼ਵਾਸ ਦਵਾਇਆ ਆ ਉਹਨਾਂ?
ਮਿਲੇ। ਉਹ ਉਹਨਾਂ ਨੇ ਸਾਨੂੰ ਥੋੜਾ ਸਮਾਂ ਕਿਹਾ ਵੀ ਥੋੜਾ ਸਮਾਂ ਦਿਓ ਸਾਨੂੰ। ਉਹ ਗੱਲ ਕਰ ਰਹੇ ਆਪਣੇ ਅਫਸਰਾਂ ਦੇ ਨਾਲ, ਕਰਕੇ ਸਾਨੂੰ ਦੱਸਦੇ ਆ, ਜੇ ਨਹੀਂ ਕਰਨਗੇ ਤਾਂ ਅਸੀਂ ਘਿਰਾਓ ਜਿਹੜਾ ਇਹ ਢਾਵਾਂਗੇ ਨਹੀਂ, ਇਹਨਾਂ ਨੂੰ ਬੰਦੇ ਅਰੈਸਟ ਕਰਨੇ ਹੀ ਪੈਣਗੇ।
ਇਹਦੇ ਵਿੱਚ ਕੋਈ ਗੋਲੀ ਗਾਲੀ ਚੱਲੀ ਆ ਕੀ?
ਚੱਲੀ ਆ, ਸਾਡੇ ਕੋਲ ਵੀਡੀਓ ਆ ਪ੍ਰੂਫ ਸਮੇਤ। ਅਸੀਂ ਕੋਈ ਦੂਜੀ ਗੱਲ ਕਰ ਹੀ ਨਹੀਂ ਸਕਦੇ, ਕਿਉਂਕਿ ਜੇ ਉਹ ਮੰਨ ਲਓ ਕੋਈ ਸਾਡੇ ਕੋਲ ਬਹੁਤ ਜ਼ਿਆਦਾ ਸੰਗਤ ਜਾਂਦੀ ਕਈ ਵਾਰੀ, ਉਹ ਜਾ ਕੇ ਕਹਿ ਦਿੰਦੀ ਆ ਸਾਨੂੰ ਵੀ ਬਾਬਾ ਜੀ ਸਾਨੂੰ ਉਹਨਾਂ ਨੇ ਚੂੜਾ ਸ਼ਬਦ ਬੋਲਿਆ, ਪਰ ਅਸੀਂ ਉਹ ਕਹਿ ਦਈਦਾ ਵੀ ਜਿੰਨਾ ਚਿਰ ਤੱਕ ਸਬੂਤ ਨਹੀਂ ਓਨਾ ਚਿਰ ਤੱਕ ਤੁਹਾਡੀ ਗੱਲ ਨਹੀਂ ਕਰਾਂਗੇ। ਉਹ ਮੁੰਡੇ ਨੇ ਫੋਨ ਲਾ ਕੇ ਵੀਡੀਓ ਬਣਾਈਆਂ। ਇਹ ਜੀ ਸਰਪੰਚ ਸਾਹਿਬ ਦੀ ਪਾਰਟੀ ਆ।
ਅੱਛਾ ਜੀ।
ਹਾਂਜੀ, ਉਹਨਾਂ ਦੇ ਬੰਦੇ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ।
ਇਹ ਕੋਈ ਪਰਚਾ ਪੁਰਚਾ ਵੀ, ਗੋਲੀਆਂ ਦਾ ਪਰਚਾ ਵੀ ਹੋਇਆ ਦਰਜ ਕਿ ਨਹੀਂ ਜਿਹੜਾ ਗਾਲਾਂ?
ਅਜੇ ਸਿਰਫ ਸਾਨੂੰ ਉਹਨਾਂ ਨੇ ਇਹ ਗੱਲ ਕੀਤੀ ਵੀ ਸਾਨੂੰ ਪਰਚੇ ਅਸੀਂ ਕਰ ਦਿੱਤੇ ਆ ਜੀ, ਬੰਦੇ ਅਰੈਸਟ ਕਰਨੇ ਆ। ਉਹ ਉਹਨਾਂ ਨੂੰ ਹੁਣ ਅਸੀਂ ਵੀਡੀਓ ਦਿਖਾਤੀ ਆ ਵੀ ਆਹ ਗੋਲੀਆਂ ਚਲਾਉਂਦਿਆਂ ਦੀਆਂ ਵੀਡੀਓ, ਕਿਰਪਾਨਾਂ, ਦਾਤਰ ਉਹਨਾਂ ਦੇ ਕੋਲ ਆ। ਉਹ ਕਿਹਦੇ ਤੇ ਕਰ ਰਹੇ ਆ, ਕਾਹਦਾ ਕਰਕੇ ਉਹ ਮਤਲਬ ਗੋਲੀਆਂ ਚਲਾਉਣ ਡਿਆ? ਕਿ ਇੱਕ ਤੇ ਜਦੋਂ ਮਤਲਬ ਇਲੈਕਸ਼ਨਾਂ ਦਾ ਟਾਈਮ ਹੁੰਦਾ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਇਹਨਾਂ ਨੇ ਨਹੁੰ ਤੇ ਮਾਸ ਦਾ ਰਿਸ਼ਤਾ ਦੱਸਣਾ। ਤੁਸੀਂ ਜਾਣਦੇ ਹੋ ਆਪ ਜੀ, ਸਾਰਿਆਂ ਦੇ ਨਹੁੰ ਹੈਗੇ ਆ, ਨਹੁੰ ਤੇ ਮਾਸ ਦਾ ਕਿੱਡਾ ਗੂੜ੍ਹਾ ਰਿਸ਼ਤਾ ਹੁੰਦਾ। ਤੇ ਜਦੋਂ ਆਪਾਂ ਸ਼ਬਦ ਬੋਲਣਾ ਹੁੰਦਾ ਵਾ ਉਦੋਂ ਮਿੰਟ ਨਹੀਂ ਲਾਉਂਦੇ ਵੀ ਆਹ ਸ਼ਬਦ ਬੋਲਣਾ ਕਿ ਨਹੀਂ ਬੋਲਣਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸੰਗਤਾਂ ਇੱਥੇ ਇਕੱਤਰ ਹੋਈਆਂ ਵਾ, ਸਾਰੀਆਂ ਸੰਗਤਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਹੀ ਸਤਿਕਾਰਯੋਗ ਵੀਰ ਸਾਡਾ ਨਿਰਮਲਜੀਤ ਸਿੰਘ ਪ੍ਰਧਾਨ ਸਾਹਿਬ ਤੇ ਬਾਬਾ ਹਰਜਿੰਦਰ ਸਿੰਘ ਜੀ, ਹੋਰ ਵੀ ਰਣਜੀਤ ਸਿੰਘ ਜੀ, ਸਾਰੀਆਂ ਜਥੇਬੰਦੀਆਂ ਪਹੁੰਚੀਆਂ। ਬਾਲਮੀਕ ਸਮਾਜ ਦੇ ਵੀ ਵੀਰ ਸਾਡੇ ਪਹੁੰਚੇ, ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਸਾਰੇ ਸਮਾਜ ਦੇ ਧੰਨਵਾਦੀ ਹਾਂ। ਪਰ ਸੰਗਤ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਵੇਖੋ, ਬਚਨ ਅਸੀਂ ਉਹ ਨਹੀਂ ਕਰਦੇ, ਪਰ ਵੇਖੋ ਅਸੀਂ ਤਾਂ ਅੱਗੇ ਵੀ ਇਹ ਇੱਕ ਵਾਰੀ ਦੱਸਿਆ ਵੀ ਜਿੰਨਾ ਵੀ ਸਮਾਜ ਸਾਰਾ ਇਕੱਤਰ ਹੈ, ਕੋਈ ਜੱਟ ਮਜ਼੍ਹਬੀ ਵਾਲਾ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਆ। ਸੂਝਵਾਨ ਵੀ ਬਹੁਤ ਜੱਟ ਹੈਗੇ ਜਿਹੜੇ ਬੜੀ ਏਕਤਾ ਵਧਾ ਕੇ ਰੱਖਦੇ, ਪਰ ਇਹ ਜਿਹੜੇ ਕੁੱਤੇ ਬੰਦੇ ਹੁੰਦੇ ਆ ਨਾ, ਇਹ ਕੌਮ ਦਾ ਨੁਕਸਾਨ ਕਰਦੇ ਆ। ਤੇ ਮੇਰੀ ਤੇ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਅਗਾੜੀ ਵੀ, ਕਿਉਂਕਿ ਇਹ ਜੀ ਢਿੱਲੀ ਕਾਰਵਾਈ ਨਾ ਕਰਨ, ਕਿਉਂਕਿ ਕਈ ਵਾਰੀ ਪੋਲੀਟੀਕਲ ਦਬਾਅ ਹੁੰਦਾ ਵਾ। ਤੇ ਪਰ ਮੈਂ ਅੱਗੇ ਵੀ ਦੱਸਿਆ ਗਿਆ ਕਿ ਚਲੋ ਮਹਾਰਾਜ ਦੀ ਮਿਹਰ ਆ, 32 33 ਐਮਐਲਏ ਸਾਡੇ ਵੀ ਹੈਗੇ ਆ, ਪਰ ਸਾਡੇ ਜਿਹੜੇ ਐਮਐਲਏ ਸਾਡੇ ਗਰੀਬ ਗੁਰਬੇ ਦੀ ਬਾਂਹ ਘੱਟ ਫੜਦੇ ਆ। ਜੇ ਉਹ ਵੀ ਬਾਂਹ ਫੜਨ ਤੇ ਮੈਂ ਤੇ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦੀ ਆ ਕਿ ਵੇਖੋ ਇੱਕ ਨਹੀਂ ਅਨੇਕਾਂ ਥਾਵਾਂ ਤੇ ਜਾਈਦਾ, ਮਹਾਂਪੁਰਸ਼ ਦੀ ਦੇਣ ਹੀ ਆ ਕਿ ਜਿਹੜੀ ਸੰਗਤ ਇਕੱਤਰ ਹੁੰਦੀ ਆ। ਤੇ ਚਾਹੇ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਆ, ਕਿਉਂਕਿ ਗਰੀਬ ਗੁਰਬੇ ਦੀ ਬਾਂਹ ਫੜਦੇ, ਕੋਈ ਖਬਰ ਲੱਗਦੀ ਹੈ ਕਾਰਵਾਈ ਹੋ ਜਾਂਦੀ, ਉੱਦਾਂ ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਆ ਤੇ ਪ੍ਰਸ਼ਾਸਨ ਦੇ ਵੀ ਬਹੁਤ ਬਹੁਤ ਧੰਨਵਾਦੀ ਆ। ਕਾਰਵਾਈ ਕਰਨਗੇ, ਨਾ ਕਰਨਗੇ, ਜੋ ਬਾਬਾ ਹਰਜਿੰਦਰ ਸਿੰਘ ਜੀ ਮਹਾਂਪੁਰਸ਼ ਹੁਕਮ ਲਾਉਣਗੇ ਉਹਨਾਂ ਅਨੁਸਾਰ ਹੀ ਕਾਰਵਾਈ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੱਲ ਥਾਣੇ ਲੋਪੋਕੇ ਵਿਖੇ ਅਸੀਂ ਜਿਹੜਾ ਵਾ ਉਹ ਇੱਕ ਮੁਕੱਦਮਾ ਦਰਜ ਕੀਤਾ ਜੀ। ਜਿਹੜੀ ਤੁਸੀਂ ਵੀਡੀਓ ਵਾਇਰਲ ਦੀ ਗੱਲ ਕਰ ਰਹੇ ਹੋ, ਉਹ ਲਖਵਿੰਦਰ ਸਿੰਘ ਦੇ ਬਿਆਨਾਂ ਦੇ ਜਿਹੜੇ ਵਿਅਕਤੀ ਵੱਲੋਂ ਜਿਹੜਾ ਵਾ ਉਹ ਲਫ਼ਜ਼ ਜਿਹੜੇ ਆ ਵਰਤੇ ਗਏ ਆ, ਉਹਦੇ ਖਿਲਾਫ ਜਿਹੜਾ ਵਾ ਅਸੀਂ ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਕਰ ਰਹੇ ਆ। ਅੱਜ ਸਾਡੀਆਂ ਪਾਰਟੀਆਂ ਵੀ ਜਿਹੜੀਆਂ ਨੇ ਉਹ ਇਲਾਕੇ ਦੇ ਵਿੱਚ ਨੇ, ਜਲਦੀ ਉਹਨਾਂ ਨੂੰ ਅਰੈਸਟ ਕਰਕੇ ਕਾਨੂੰਨ ਦੇ ਮੁਤਾਬਕ ਜਿਹੜੀ ਆ ਉਹ ਸਜ਼ਾ ਦਿੱਤੀ ਜਾਵੇ।
ਸਮਾਜ ਵੱਲੋਂ ਵੀ ਕੁਝ ਮੰਗਾਂ ਰੱਖੀਆਂ ਗਈਆਂ, ਅੱਜ ਇਕੱਠੇ ਹੋਏ ਨੇ, ਅੱਜ ਧਰਨਾ ਲਾਇਆ ਥਾਣੇ ਦੇ ਬਾਹਰ।
ਕੋਈ ਗੱਲ ਨਹੀਂ ਜੀ, ਜੋ ਵੀ ਜਾਇਜ਼ ਮੰਗਾਂ ਨੇ ਇਹਨਾਂ ਦੀਆਂ ਉਹ ਬਿਲਕੁਲ ਜਿਹੜੀਆਂ ਹੈਗੀਆਂ ਨੇ ਉਹ ਕਾਨੂੰਨ ਇਹਨਾਂ ਦੇ ਨਾਲ ਆ ਤੇ ਅਸੀਂ ਹਰ ਤਰ੍ਹਾਂ ਨਾਲ ਸਹਿਮਤ ਹਾਂ।